ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੈ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੈ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹਿ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵਹੁ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕੀਤੇ। ਅੱਜ ਦਾ ਜੋ ਅੰਮ੍ਰਿਤ ਵੇਲੇ ਦਾ ਸਤਿਗੁਰਾਂ ਦਾ ਫਰਮਾਨ ਹੈ, ਇਹ ਪਵਿੱਤਰ ਸ਼ਬਦ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਅੱਜ ਦੇ ਹੁਕਮ ਵਿੱਚ ਇਹ ਬਖਸ਼ਿਸ਼ ਕਰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੇ ਬੇਅੰਤ ਗੁਣ ਹਨ। ਜੇ ਕੋਈ ਥੋੜ੍ਹੇ ਮੋਟੇ ਗੁਣ ਹੋਣ ਤੇ ਕਿਸੇ ਦੀ ਗਿਣਤੀ ਕੀਤੀ ਜਾ ਸਕਦੀ ਹੈ, ਪਰ ਤੁਹਾਡੇ 'ਚ ਇੰਨੇ ਗੁਣ ਨਾ ਜਿਹੜੇ ਗਿਣੇ ਨਹੀਂ ਜਾ ਸਕਦੇ। ਤੂੰ ਬੇਅੰਤ ਗੁਣਾਂ ਦਾ ਮਾਲਕ ਹੈ ਤੇ ਬੇਅੰਤ ਹੀ ਕਹਿਣਾ ਬਣ ਆਉਂਦਾ ਹੈ। ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਖਿਨ ਮੈਂ ਅਵਰ ਖਿਨੇ ਮੈਂ ਅਵਰਾ ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗਹਿਰ ਗੰਭੀਰੋ ਊਚੋ ਅਗਮ ਅਪਾਰੇ। ਇੰਨੇ ਗੁਣ ਨੇ ਤੇਰੇ 'ਚ ਕਿ ਇੱਕ ਛਿਨ ਮਾਤਰ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਆਕਾਸ਼ ਬਿਲਕੁਲ ਸਾਫ਼ ਹੁੰਦਾ ਹੈ। ਇੱਕ ਛਿਨ ਮਾਤਰ ਦੇ ਵਿੱਚ ਤੇਜ਼ ਹਵਾਵਾਂ ਤੇ ਹਨੇਰੀਆਂ ਚੱਲਣ ਲੱਗ ਪੈਂਦੀਆਂ। ਇੱਕ ਛਿਨ ਮਾਤਰ ਦੇ ਵਿੱਚ ਬੱਦਲ ਆਕਾਸ਼ ਵਿੱਚ ਛਾ ਜਾਂਦੇ ਹੈ ਤੇ ਉਹ ਬਾਰਿਸ਼ ਪੈਣ ਲੱਗ ਪੈਂਦੀ ਹੈ। ਇੱਕ ਛਿਨ ਮਾਤਰ ਦੇ ਵਿੱਚ ਦੇਖਦੇ ਹਾਂ ਬੰਦਾ ਚੰਗਾ ਭਲਿਆ ਤੁਰਿਆ ਫਿਰਦਾ ਹੁੰਦਾ ਹੈ ਤੇ ਕੁਝ ਸਮੇਂ ਬਾਅਦ ਖਬਰ ਮਿਲਦੀ ਹੈ ਕਿ ਉਹ ਬੰਦਾ ਚੜ੍ਹਾਈ ਕਰ ਗਿਆ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਚੜ੍ਹਾਵੇ, ਝੜ ਧਰਤੀ ਤੇ ਆਕਾਸ਼ ਚੜ੍ਹਾਵੇ, ਚੜ੍ਹੇ ਆਕਾਸ਼ ਕਰਾਵੇ।
ਕਹਿੰਦੇ ਇੱਕ ਛਿਨ ਮਾਤਰ ਦੇ ਵਿੱਚ ਤੇਰੇ 'ਚ ਸਮਰੱਥਾ ਹੈ ਕਿ ਧਰਤੀ ਤੇ ਆਕਾਸ਼ ਨੂੰ ਆਪਸ ਵਿੱਚ ਟਕਰਾ ਸਕਦਾ ਹੈ। ਇੱਕ ਪਲ ਭਰ ਦੇ ਵਿੱਚ ਧਰਤੀ ਤੇ ਖੂਹਾ ਖੋਦ ਸਕਦਾ ਹੈ। ਇੱਕ ਪਲ ਭਰ ਦੇ ਵਿੱਚ ਸੁੱਕੀ ਧਰਤੀ ਨੂੰ ਜਲ ਥਲ ਕਰ ਸਕਦਾ। ਆਪਾਂ ਰੋਜ਼ ਦੇਖਦੇ ਹਾਂ ਬਾਰਿਸ਼ਾਂ ਪੈਂਦੀਆਂ ਤੇ ਇੱਕ ਪਲ ਭਰ ਦੇ ਵਿੱਚ ਹੀ ਜਿਹੜੀ ਧਰਤੀ ਸੁੱਕੀ ਪਈ ਹੁੰਦੀ ਹੈ, ਚਾਰ ਚੁਫੇਰੇ ਪਾਣੀ ਹੀ ਪਾਣੀ ਹੋ ਜਾਂਦਾ ਹੈ। ਤੇਰੇ ਗੁਣ ਕਿਹੜੇ ਕਿਹੜੇ ਗੁਣ ਗਣੀਏ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਅੰਦਰ ਇੱਕ ਫਰਮਾਨ ਕੀਤਾ ਹੈ। ਉਹ ਕਹਿੰਦੇ ਨੇ, ਇੱਕ ਦੋ ਜੀਵੋਂ ਲੱਖ ਹੋਵੈ ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹ ਪਤ ਪੌੜੀਆਂ ਚੜੀਏ ਹੋਏ ਕੀ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ ਕੂੜੇ ਕੂੜੇ ਠੀਸ। ਉਹ ਤਾਂ ਕਹਿੰਦੇ ਵੀ ਇੱਕ ਤੋਂ ਦੋ ਜੀਵਾਂ ਬਣ ਜਾਣ, ਦੋ ਤੋਂ ਲੱਖ ਬਣ ਜਾਣ, ਤੇ ਲੱਖ ਤੋਂ ਵੀਹ ਲੱਖ ਬਣ ਜਾਣ, ਤੇ ਵੀਹ ਲੱਖ ਜੀਵਾਂ ਦੇ ਨਾਲ ਹਰੇਕ ਜੀਵ ਦੇ ਨਾਲ ਲੱਖਾਂ ਵਾਰੀ ਉਸ ਪਰਮੇਸ਼ਰ ਦੇ ਗੁਣ ਵਰਣਨ ਕਰੀਏ, ਨਹੀਂ ਕੀਤੇ ਜਾ ਸਕਦੇ। ਬਸ ਹੁਣ ਤਾਂ ਇੱਕੋ ਹੀ ਗੱਲ ਹੈ ਕਿ ਪਰਮੇਸ਼ਰ ਤੂੰ ਬੇਅੰਤ ਕੋ ਬਿਰਲਾ ਜਾਣੇ, ਤੂੰ ਬੇਅੰਤ ਹੈ ਤੇ ਕੋਈ ਬਿਰਲਾ ਇਸ ਗੱਲ ਨੂੰ ਸਮਝ ਸਕਦਾ ਹੈ, ਤੇਰਾ ਅੰਤ ਨਹੀਂ ਲਿਆ ਜਾ ਸਕਦਾ। ਸਤਿਗੁਰੂ ਜੀ ਨੇ ਬਾਣੀ ਵਿੱਚ ਵੀ ਕਿਹਾ, ਅੰਤ ਨਾ ਪਾਵਤ ਦੇਵ ਸਰਵੈ, ਮੁਨ ਇੰਦਰ ਮਹਾ ਸਿਵ ਜੋ ਕਰੀ, ਪੁਨ ਵੇਦ ਗ੍ਰੰਥ ਵਿਚਾਰ ਰਿਓ, ਹਰ ਜਾਪ ਨਾ ਛਾਡੋ ਏਕ ਘਰੀ। ਕਹਿੰਦੇ ਦੇਵਤਿਆਂ ਨੇ ਵੀ ਤੇਰਾ ਅੰਤ ਨਹੀਂ ਪਾਇਆ। ਬਰੰਚ ਰਿਖੀ ਜਿਹੜਾ ਸੀ ਉਹਨੇ ਅੰਤ ਲੈਣ ਦਾ ਉਹ ਇੱਕ ਧਾਵਾ ਕਰ ਲਿਆ ਕਿ ਮੈਂ ਪਰਮੇਸ਼ਰ ਦੇ ਗੁਣਾਂ ਦਾ ਅੰਤ ਲੈ ਸਕੂੰਗਾ, ਨਹੀਂ ਲੈ ਸਕਿਆ। ਹੁਣ ਸਤਿਗੁਰੂ ਜੀ ਇੱਕ ਗੱਲ ਕਹਿੰਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ। ਇੱਕ ਪਾਸੇ ਪਰਮੇਸ਼ਰ ਦੇ ਗੁਣ, ਉਹਦੇ ਗੁਣ ਤੇ ਅੰਤ ਤਾਂ ਲਿਆ ਨਹੀਂ ਜਾ ਸਕਦਾ, ਉਹਦਾ ਸ਼ੁਕਰਾਨਾ ਤੇ ਧੰਨਵਾਦ ਹੀ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਸਤਿਗੁਰੂ ਜੀ ਕਹਿੰਦੇ, ਪ੍ਰਾਣੀ ਤੂੰ ਸੰਸਾਰ ਦੇ ਅੰਦਰ ਨਾ ਕੋਈ ਲਾਹਾ ਖੱਟਣ ਵਾਸਤੇ ਆਇਆ। ਲੱਗਾ ਕਿਤ ਕੁਵਕੜੇ ਸਭ ਮੁੱਕਦੀ ਚੱਲੀ ਰੈਣ। ਇਸ ਜੀਵਨ ਨੂੰ ਰਾਤ ਕਿਹਾ। ਤੇ ਸਤਿਗੁਰੂ ਜੀ ਨੇ ਇਹਨੂੰ ਨਾ ਮਨ ਦੇ ਨਾਲ ਜੋੜਿਆ। ਕਹਿੰਦੇ ਉਮਰ ਮਨ ਦੀ ਘਟਦੀ ਹੈ, ਸਰੀਰ ਦੀ ਨਹੀਂ। ਸਰੀਰ ਤਾਂ ਤੁਸੀਂ ਉਦੋਂ ਵੀ ਜਦੋਂ ਅੰਤ ਸਮਾਂ ਹੁੰਦਾ ਉਹੋ ਜਿਹੇ ਅੰਗ ਪਏ ਹੁੰਦੇ ਨੇ, ਹੱਥ ਪੈਰ ਅੱਖਾਂ ਸਭ ਕੁਛ ਉਹੀ ਹੁੰਦਾ। ਮਨ ਦੀ ਉਮਰ ਘਟਦੀ ਹੈ।
ਤੇ ਸਤਿਗੁਰੂ ਪਾਤਸ਼ਾਹ ਜੀ ਕਹਿਣੇ, ਕਹਿੰਦੇ ਕਿਹੜੇ ਗਲਤ ਕੰਮ ਵਿੱਚ ਪੈ ਗਏ ਆ, ਕਿਉਂ ਬਾਵਰਾ ਹੋਇਆ ਫਿਰਦਾ? ਬਾਵਰਾ ਹੁੰਦਾ ਕਮਲਾ। ਕਹਿੰਦੇ ਕਿਉਂ ਕਮਲਾ ਹੋਇਆ ਫਿਰਦਾ ਹੈ? ਜੀਵਨ ਜਿਹੜਾ ਤੇਰਾ ਮਨ ਦੀ ਉਮਰ ਜਿਹੜੀ ਦਿਨ ਦਿਨ ਘਟਦੀ ਜਾ ਰਹੀ ਹੈ, ਸੋਚ ਸਮਝ ਤੋਂ ਕੰਮ ਕਿਉਂ ਨਹੀਂ ਲੈਂਦਾ? ਇੱਕ ਵਾਰ ਮੁਹੰਮਦ ਸਾਹਿਬ ਨੇ ਆਪਣੇ ਚੇਲਿਆਂ ਨੂੰ ਕੋਲ ਬੁਲਾਇਆ ਤੇ ਉਹ ਕਹਿਣ ਲੱਗਿਆ ਵੀ ਇਉਂ ਕਰੋ, ਇੱਕ ਗੁਲਾਮ ਖਰੀਦ ਕੇ ਲਿਆਓ। ਗੁਲਾਮ ਹੁੰਦਾ ਜਿਵੇਂ ਇਹ ਸਮਝ ਲਓ ਵੀ ਕੋਈ ਨੌਕਰ ਰੱਖ ਲਿਆ, ਨੌਕਰ ਤੇ ਸ਼ਾਮ ਨੂੰ ਦੋ ਦਿਨ, ਚਾਰ ਦਿਨ, ਛੇ ਮਹੀਨੇ ਤਾਂ ਉਹਦੇ ਘਰੇ ਜਾ ਵੜਦਾ। ਜਿਹੜਾ ਗੁਲਾਮ ਹੁੰਦਾ ਸੀ ਨਾ, ਉਹ ਸਾਰੀ ਜ਼ਿੰਦਗੀ ਵਾਸਤੇ ਉਹ ਮਾਲਕ ਦੇ ਨਾਲ ਹੀ ਉਹਨੂੰ ਰਹਿਣਾ ਪੈਂਦਾ ਸੀ। ਮੁੱਲ ਖਰੀਦਦੇ ਸੀ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਲਾਲਾ ਗੋਲਾ ਵੀ ਉਸੇ ਨੂੰ ਕਹਿੰਦੇ। ਤੇ ਇੱਧਰ ਮੁਹੰਮਦ ਸਾਹਿਬ ਕਹਿਣ ਲੱਗੇ ਵੀ ਇਉਂ ਕਰੋ, ਗੁਲਾਮ ਲਿਆਓ ਖਰੀਦ ਕੇ। ਜਿਵੇਂ ਹੁਣ ਆਪਾਂ ਦੇਖਦੇ ਹਾਂ ਨਾ, ਦਿਹਾੜੀ ਲੱਗਣ ਵਾਲੇ ਬੰਦੇ ਚੌਂਕ 'ਚ ਖੜ੍ਹੇ ਹੁੰਦੇ ਆ, ਉਹ ਮੰਡੀ ਲੱਗਦੀ ਸੀ ਪਹਿਲਾਂ ਬੰਦਿਆਂ ਦੀ, ਮੰਡੀ ਵਿਕਦੇ ਹੁੰਦੇ ਸੀ ਅਤੇ ਲੋਕ ਮੁੱਲ ਖਰੀਦ ਕੇ ਲੈ ਜਾਂਦੇ ਸੀ। ਇਹ ਗੁਲਾਮ ਦੀ ਜਿਹੜੀ ਪ੍ਰਥਾ ਵਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਖਤਮ ਕੀਤੀ ਹੈ। ਹੁਣ ਜਦੋਂ ਗੁਲਾਮ ਖਰੀਦ ਕੇ ਲੈ ਗਏ, ਕਹਿਣ ਲੱਗੇ ਜੀ ਆਹ ਲਿਆਂਦਾ ਗੁਲਾਮ। ਮੁਹੰਮਦ ਸਾਹਿਬ ਕਹਿਣ ਲੱਗੇ ਕੋਈ ਨਹੀਂ, ਲਿਆਓ ਭਾਈ। ਕਹਿਣ ਲੱਗੇ ਕਾਕਾ ਤੇਰਾ ਨਾਂ ਕੀ ਹੈ? ਉਹ ਕਹਿਣ ਲੱਗਿਆ ਮੁਹੰਮਦ ਸਾਹਿਬ ਪਹਿਲਾ ਨਾਂ ਸੀਗਾ, ਹੁਣ ਜਦੋਂ ਤੁਸੀਂ ਖਰੀਦ ਲਿਆ, ਹੁਣ ਜਿਹੜੇ ਨਾਂ ਨਾਲ ਤੁਸੀਂ ਬੁਲਾਓਗੇ ਮੈਂ ਉਸੇ ਨਾਲ ਬੋਲਾਂਗਾ। ਉਹ ਚੁੱਪ ਕਰ ਗਏ। ਉਹ ਕਹਿਣ ਲੱਗੇ ਚਲੋ ਠੀਕ ਹੈ। ਥੋੜ੍ਹੀ ਦੇਰ ਬਾਅਦ ਮੁਹੰਮਦ ਸਾਹਿਬ ਕਹਿਣ ਲੱਗੇ ਕਿਹੋ ਜਿਹੇ ਕੱਪੜੇ ਪਾਉਣੇ ਪਸੰਦ ਕਰੇਗਾ? ਕਹਿਣ ਲੱਗਾ ਜੀ ਜਿਹੋ ਜਿਹੇ ਤੁਸੀਂ ਦੇ ਦਿਓਗੇ, ਮੈਂ ਤੇ ਗੁਲਾਮ ਹਾਂ, ਮੇਰੀ ਮਰਜ਼ੀ ਨਹੀਂ ਚੱਲਣੀ, ਤੁਸੀਂ ਜਿਹੋ ਜਿਹੇ ਕੱਪੜੇ ਦਿਓਗੇ ਮੈਂ ਉਹੋ ਜਿਹੇ ਪਹਿਨ ਲਵਾਂਗਾ। ਮੁਹੰਮਦ ਸਾਹਿਬ ਪੁੱਛਣ ਲੱਗੇ, ਕਹਿਣ ਲੱਗੇ ਕੀ ਖਾਣਾ ਪਸੰਦ ਕਰੇਗਾ, ਕਿਹੋ ਜਿਹਾ ਖਾਣਾ ਖਾਣਾ, ਚੌਲ ਖਾਣਾ, ਰੋਟੀ ਖਾਣਾ, ਕੀ ਖਾਣਾ? ਕਹਿਣ ਲੱਗਾ ਮੁਹੰਮਦ ਸਾਹਿਬ ਗੁਲਾਮ ਦੀ ਮਰਜ਼ੀ ਨਹੀਂ ਚੱਲਦੀ ਹੁੰਦੀ, ਮੈਂ ਗੁਲਾਮ ਹਾਂ ਅਤੇ ਤੁਸੀਂ ਮੈਨੂੰ ਮੁੱਲ ਖਰੀਦ ਕੇ ਲਿਆਂਦਾ, ਤੁਸੀਂ ਜਿਹੋ ਜਿਹਾ ਖਾਣਾ ਦਿਓਗੇ ਮੈਂ ਖਾ ਲਵਾਂਗਾ। ਮੁਹੰਮਦ ਸਾਹਿਬ ਉੱਠੇ ਆਪਣੀ ਗੱਦੀ ਤੋਂ, ਉਹਨਾਂ ਨੇ ਨੌਕਰ ਦੇ ਪੈਰ ਫੜ ਲਏ। ਜਦੋਂ ਪੈਰ ਫੜਨ ਲੱਗੇ ਤਾਂ ਗੁਲਾਮ ਕਹਿਣ ਲੱਗਾ ਜੀ ਕੀ ਕਰ ਰਹੇ ਹੋ, ਇਹ ਤੁਸੀਂ ਕੀ ਕਰ ਰਹੇ ਹੋ? ਮੁਹੰਮਦ ਸਾਹਿਬ ਕਹਿੰਦੇ ਤੂੰ ਮੈਨੂੰ ਗਿਆਨ ਕਰਵਾਤਾ, ਤੂੰ ਗੁਲਾਮ ਨਹੀਂ, ਤੂੰ ਤੇ ਮੇਰਾ ਗੁਰੂ ਹੈ।
ਗਿਆਨ ਦਾਤਾ ਹੈ ਤੂੰ ਮੇਰਾ। ਉਹ ਕਹਿਣ ਲੱਗੇ, ਜੀ ਮੈਂ ਕੀ ਗਿਆਨ ਕਰਵਾਇਆ, ਮੈਂ ਤੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰ ਰਿਹਾ। ਉਹ ਕਹਿਣ ਲੱਗੇ, ਤੂੰ ਮੈਨੂੰ ਦੱਸਤਾ ਇਹ ਗੱਲ ਵੀ ਜਿਹੜਾ ਗੁਲਾਮ ਹੁੰਦਾ ਨਾ, ਉਹਦੀ ਆਪਣੀ ਮਰਜ਼ੀ ਨਹੀਂ ਚੱਲਦੀ ਹੁੰਦੀ। ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਆ ਕੇ ਅਰਦਾਸ ਕਰਦੇ ਹਾਂ ਕਿ ਬਾਦਸ਼ਾਹ, ਅਸੀਂ ਤੇਰੇ ਦਾਸ ਹਾਂ। ਅਸੀਂ ਕਹਿੰਦੇ ਹਾਂ ਨਾ, ਅਸੀਂ ਸੇਵਕ ਹਾਂ, ਤੇ ਫਿਰ ਸੇਵਕ ਦੀ ਮਰਜ਼ੀ ਥੋੜ੍ਹਾ ਚੱਲਦੀ ਹੁੰਦੀ ਹੈ, ਦਾਸ ਦੀ ਮਰਜ਼ੀ ਥੋੜ੍ਹਾ ਚੱਲਦੀ ਹੈ। ਮੁਹੰਮਦ ਸਾਹਿਬ ਕਹਿਣ ਲੱਗੇ, ਤੂੰ ਮੈਨੂੰ ਗਿਆਨ ਕਰਾਤਾ, ਮੈਂ ਵੀ ਉਸ ਦਾ ਗੁਲਾਮ ਹੈ ਅੱਲਾਹ ਦਾ। ਹੁਣ ਅੱਜ ਮੈਨੂੰ ਗਿਆਨ ਹੋ ਗਿਆ, ਅੱਗੇ ਤਾਂ ਮੈਂ ਆਪਣੀ ਮਰਜ਼ੀ ਕਰ ਦਿੰਦਾ ਸੀ ਵੀ ਮੈਂ ਇੱਥੇ ਬੈਠਣਾ ਨਹੀਂ ਬੈਠਣਾ, ਇੱਥੇ ਸੌਣਾ ਨਹੀਂ ਸੌਣਾ। ਮੈਂ ਉਹਨਾਂ ਉਹ ਗੱਲਾਂ ਜਿਹੜੀਆਂ ਸੀ ਨਾ, ਅੱਗੇ ਮੈਂ ਸੋਚ ਜਾਂਦਾ ਹੁੰਦਾ ਸੀ, ਪਰ ਹੁਣ ਮੈਨੂੰ ਪਤਾ ਲੱਗ ਗਿਆ ਕਿ ਗੁਲਾਮ ਜਿਹੜਾ ਨਾ, ਗੁਲਾਮ ਦੀ ਮਰਜ਼ੀ ਨਹੀਂ ਚੱਲਦੀ ਹੁੰਦੀ। ਅੱਜ ਤੋਂ ਮੈਨੂੰ ਗਿਆਨ ਕਰਾਤਾ ਕਿ ਗੁਲਾਮ ਤੇ ਉਹ ਮਾਲਕ ਦੇ ਹੁਕਮ ਮੁਤਾਬਕ ਉਹਨੂੰ ਚੱਲਣਾ ਪੈਂਦਾ, ਜਿਵੇਂ ਉਹ ਚਲਾਵੇ ਉਵੇਂ ਚੱਲਣਾ ਪੈਂਦਾ। ਜਿਹੋ ਜਿਹਾ ਦੇ ਦੇ ਪਹਿਨਣ ਨੂੰ ਪਹਿਨ ਲਵੇ, ਜਿਹੋ ਜਿਹਾ ਖਾਣ ਨੂੰ ਦੇ ਦੇਵੇ ਖਾ ਲਵੇ, ਜਿੱਥੇ ਰੱਖੇ ਉੱਥੇ ਰਹਿ ਜਾਵੇ, ਗੁਲਾਮ ਦੀ ਮਰਜ਼ੀ ਨਹੀਂ ਚੱਲਦੀ। ਹੁਣ ਅਸੀਂ ਰੋਜ਼ ਕਹਿੰਦੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਨੇ ਔਰ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਤੇ ਹੰਕਾਰ ਸਾਡੇ 'ਚ ਇੰਨਾ ਆ ਜਾਂਦਾ, ਹਜੇ ਬੈਠਦੇ ਮਗਰੋਂ ਹੈ ਵੀ ਅੱਜ ਕਿਹਨੂੰ ਪੁੱਛਣਾ ਹੈ, ਅੱਜ ਕਿਹਦੇ ਨਾਲ ਗੱਲ ਕਰਨੀ ਹੈ, ਕਿਹਨੂੰ ਕੀ ਕਹਿਣਾ। ਮਰਜ਼ੀ ਅਸੀਂ ਆਪਣੀ ਕਰਦੇ ਹਾਂ, ਦੀਵਾਨ 'ਚ ਬੈਠਣ ਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ। ਹੁਣ ਤੁਸੀਂ ਕਿਤੇ ਸ਼ਬਦ ਕੀਰਤਨ ਹੋ ਰਿਹਾ ਹੋਵੇ ਨਾ, ਤੇ ਦੇਖਿਓ ਬਹੁਤੇ ਬੰਦੇ ਪਹਿਲੀ ਗੱਲ ਤਾਂ ਬੈਠਣੇ ਬੈਠਣਗੇ ਮਸਾਂ। ਦੀਵਾਨ ਲੱਗਿਆ ਹੋਇਆ ਤੇ ਉਹ ਜਦੋਂ ਜਾਣਗੇ ਨਾ ਦੀਵਾਨ 'ਚ, ਐਨ ਮਟਕ ਮਟਕ ਪੈਰ ਪੱਟ ਕੇ ਹੌਲੀ ਹੌਲੀ ਵੀ ਜਾਂਦਿਆਂ ਨੂੰ ਸਮਾਪਤੀ ਦਾ ਟਾਈਮ ਹੋ ਜੇ। ਜਾਂ ਫਿਰ ਘਰੋਂ ਪੁੱਛਣਗੇ, ਉਹ ਘਰੋਂ ਪਤਾ ਕਰਨਗੇ ਵੀ ਪਹਿਲਾਂ ਇਹ ਪਤਾ ਕਰੋ।